ਕਿਹਾ ਕਿ ਤੁਹਾਨੂੰ ਦੇਖਿਆ ਗਿਆ ਤੇ ਚੈੱਕ ਕੀਤਾ ਗਿਆ ਕਿ ਕੂੜਾ ਤੁਹਾਡੇ ਵੱਲੋਂ ਸਿੱਟਿਆ ਗਿਆ, ਤੇ ਇਹ ਕਹਿੰਦੇ ਜੀ ਅਸੀਂ ਕੂੜਾ ਚੁੱਕਣ ਵਾਲਾ ਨਹੀਂ ਚੁੱਕਦਾ। ਤੇ ਅਸੀਂ ਕਿਹਾ ਕਿ ਕੂੜਾ ਸਿੱਟਦੇ ਕਿੱਥੇ ਹੋ ਫਿਰ? ਉਹਨਾਂ ਕੋਲ ਅਸੀਂ ਤਾਂ ਕੂੜਾ ਬਸ ਉਹਨਾਂ ਕੋਲ ਜਵਾਬ ਕੋਈ ਨਹੀਂ ਸੀਗਾ। ਤੇ ਉਸ ਤੋਂ ਬਾਅਦ ਉਹਨਾਂ ਨੇ ਹਾਲੇ ਤੱਕ ਵੀ ਕੂੜੇ ਵਾਲਾ ਨਹੀਂ ਲਾਇਆ ਜਿਹੜਾ ਕਿ ਇੱਥੇ ਹੈ। ਜੇ ਇਸ ਤਰ੍ਹਾਂ ਦੇ ਢੀਠ ਹੈ ਜਿਹੜੇ ਇਹਦੇ ਮਾਲਕ ਹੈਗੇ ਆ ਐਸ ਪੀ ਪ੍ਰਾਪਰਟੀ ਡੀਲਰ ਵਾਲੇ, ਉਹ ਕੈਨੇਡਾ ਹੈ, ਉਹਨਾਂ ਨੂੰ ਜਿਸ ਵੇਲੇ ਸ਼ਿਕਾਇਤ ਕੀਤੀ ਹੈ ਤੇ ਹਲੇ ਉੱਤੇ ਉਹਨਾਂ ਉਹਦੇ ਬਾਵਜੂਦ ਵੀ ਇਹਨਾਂ ਨੇ ਹਲੇ ਸਵੀਪਰ ਨਹੀਂ ਲਾਇਆ। ਤੋ ਇਹਦੇ ਬਾਰੇ ਕੀ ਕਹਿੰਦੇ ਹੋ?
ਇਹ ਤਾਂ ਜੀ ਕੂੜਾ ਤਾਂ ਪੰਜਾਹ ਰੁਪਈਏ ਕਿਹਾ ਹੁੰਦੇ ਆ ਕੂੜੇ ਵਾਲੇ ਨੂੰ, ਜਿਹੜਾ ਸਾਰਾ ਮਹੀਨਾ ਤੁਹਾਡਾ ਕੂੜਾ ਚੱਕ ਕੇ ਲੈ ਕੇ ਜਾਂਦਾ ਆ, ਉਹ ਸਿਰਫ ਵਿਚਾਰਾ ਪੰਜਾਹ ਰੁਪਈਏ ਲੈਂਦਾ ਆ। ਅਤੇ ਪੰਜਾਹ ਰੁਪਏ ਤਾਂ ਕੋਈ ਬਹੁਤੇ ਨਹੀਂ ਹੈਗੇ। ਸਾਰਿਆਂ ਨੂੰ ਤਾਂ ਚਾਹੀਦਾ, ਆਪਣੇ ਜਿਹੜੇ ਜਿਹਨੀ ਕਿਰਾਏਦਾਰ ਰੱਖੇ ਹੋਏ ਆ ਉਹਨਾਂ ਨੂੰ ਵੀ ਚਾਹੀਦਾ, ਮਾਲਕਾਂ ਨੂੰ ਵੀ ਇਹਨਾਂ ਨੂੰ ਜਿਹੜਾ ਵੀ ਕੂੜਾ ਕੂੜਾ ਸਿੱਟਦਾ ਆ ਉਹਨਾਂ ਨੂੰ ਕਹੋ ਵੀ ਕੂੜਾ ਤੁਸੀਂ ਕਿਰਾਏਦਾਰ ਨੂੰ ਕਹੋ ਵੀ ਤੁਸੀਂ ਆਪਣਾ ਕੂੜਾ ਜਿਹੜਾ ਆ ਆਹ ਕੂੜੇ ਵਾਲੇ ਨੂੰ ਦੇਣਾ ਆ, ਬਾਹਰ ਨਹੀਂ ਕਿਤੇ ਵੀ ਸਿੱਟਣਾ ਤੁਸੀਂ।
ਜੀ, ਸਾਡੇ ਨਾਲ ਅਜੀਤ ਸਿੰਘ ਜੀ, ਇਹਨਾਂ ਦੇ ਕਈ ਮਸਲੇ ਇੱਦਾਂ ਦੇ ਆਏ ਕਿ ਇਹਨਾਂ ਦੇ ਘਰ ਟੂਟੀਆਂ ਵੀ ਚੋਰੀ ਹੋਈਆਂ, ਕੁਝ ਹੋਰ ਵੀ ਸਮਾਨ ਆ। ਹੁਣ ਦੋ ਦਿਨ ਪਹਿਲਾਂ ਵੀ ਇਹਨਾਂ ਪਤਾ ਲੱਗਿਆ ਕਿ ਅੰਦਰ ਚੋਰ ਵੜੇ ਹੋਏ ਸੀ।
ਪਰਸੋਂ ਪਰਸੋਂ ਫਿਰ ਮੇਰੇ ਅੰਦਰ ਵੜ ਗਏ, ਪਰਸੋਂ ਫਿਰ ਅੰਦਰ ਚੋਰ ਵੜ ਗਏ।
ਅਗਰ ਇਸ ਗੇਟ ਨੂੰ ਆਪਾਂ ਖੁੱਲ੍ਹਾ ਰੱਖਦੇ ਹਾਂ ਤਾਂ ਵੀ ਅਸੀਂ ਮਾੜੇ, ਤਾਂ ਕੂੜਾ ਲੋਕ ਸਿੱਟਦੇ ਆ, ਅਤੇ ਜੇ ਇਹਨੂੰ ਬੰਦ ਰੱਖਦੇ ਹਾਂ ਤਾਂ ਵੀ ਅਸੀਂ ਮਾੜੇ, ਕਿਉਂਕਿ ਲੋਕ ਤੰਗ ਹੋਣਗੇ। ਅਤੇ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹਦੇ ਬਾਰੇ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਅਜੇ ਮੇਰੇ ਦੋ ਮਹੀਨੇ ਪਹਿਲਾਂ ਘਰ ਸ਼ਾਮ ਨੂੰ ਸੱਤ ਤੋਂ ਲੈ ਕੇ ਨੌ ਵਜੇ ਵਿਚਕਾਰ ਗਿਣ ਕੇ ਬਾਈ ਟੂਟੀਆਂ ਉਤਾਰ ਕੇ ਲੈ ਗਏ, ਜਿਹਦਾ ਅੱਜ ਤੱਕ ਅਸੀਂ ਰਿਪੋਰਟ ਕੀਤੀ, ਅੱਜ ਤੱਕ ਕੋਈ ਪਤਾ ਨਹੀਂ ਲੱਗਾ। ਪਰਸੋਂ ਦੁਪਹਿਰ ਨੂੰ ਮੈਂ ਘਰ ਹੀ ਸੀ, ਦੋ ਵਜੇ ਕੁੰਡੀ ਲਗਾ ਕੇ ਤਾਲਾ ਲਟਕਾਇਆ ਹੋਇਆ ਸੀ। ਕੁੰਡੀ ਦਾ ਤਾਲਾ ਤੇ ਉਤਾਰਿਆ, ਕੁੰਡੀ ਖੋਲ੍ਹੀ, ਗੇਟ ਖੋਲ੍ਹ ਕੇ ਬੰ- ਬੰਦਾ ਅੰਦਰ। ਮੈਂ ਆਪ ਦੇਖਿਆ, ਫੜਿਆ, ਉਹਨੂੰ ਕੁੱਟਿਆ, ਲੇਕਿਨ ਦੋ ਕਾਰਾਂ ਵਾਲੇ ਰੁਕੇ ਮੇਰੇ ਕੋਲ ਉੱਥੇ, ਕੋਈ ਨੀਚੇ ਨਹੀਂ ਉਤਰੇ। ਨਾ ਉਹ ਛਿਆਲੀ ਨੰਬਰ ਜੋ ਪਿੰਕੀ ਪਿੰਕੀ ਹੈਗਾ, ਉਹ ਨਾ ਸਾਈਕਲ ਤੋਂ ਨਹੀਂ ਉਤਰਿਆ। ਅਜੀਤ ਸਿੰਘ ਛੱਡ ਦੇ ਮਾਰ ਜਾਏਗਾ, ਅਜੀਤ ਸਿੰਘ ਛੱਡ ਕੇ ਮਾਰਿਆ। ਇਹੋ ਜਿਹੇ ਲੋਕ ਇੱਥੇ ਹੈਗੇ ਨੇ ਜਿਹੜਾ ਕਿ ਸਾਥ ਜਿਹੜਾ ਸਾਥ ਦਿੰਦੇ ਨੇ ਚੋਰਾਂ ਦਾ।
ਚੋਰਾਂ ਦਾ ਵੀ ਛੁਡਾਓ, ਚੋਰਾਂ ਦਾ।
ਮੈਂ ਇਹਦੇ ਬਾਰੇ ਕਹਿਣਾ ਚਾਹੁੰਦਾ ਕਿ ਇਹ ਮਾੜੀ ਗੱਲ ਹੈ, ਜੇ ਅਸੀਂ ਆਪਸ ਦੇ ਵਿੱਚ ਇੱਕ ਦੂਸਰੇ ਨਾਲ ਨਹੀਂ ਸਾਥ ਦੇਵਾਂਗੇ ਤਾਂ ਇਹ ਕਿਸ ਤਰ੍ਹਾਂ ਚੱਲੇਗਾ? ਇਹ ਕੂੜਾ ਸਿੱਟਣ ਵਾਲੇ ਵੀ, ਸਿਟਵਾਉਣ ਵਾਲੇ ਵੀ ਕੌਣ ਹੈ, ਇਹ ਸਾਰਿਆਂ ਨੂੰ ਆਪਾਂ ਨੂੰ ਪਤਾ ਹੈ। ਮੈਂ ਪਹਿਲਾਂ ਵੀ ਪੋਸਟਾਂ ਪਾਈਆਂ, ਬਹੁਤ ਬਾਰ-ਬਾਰ ਲਿਖਦਾ ਰਿਹਾ, ਅਤੇ ਹੁਣ ਮਜਬੂਰੀ ਦੇ ਵਿੱਚ ਸਾਨੂੰ ਅਸੀਂ ਮੀਟਿੰਗ ਕਰ ਰਹੇ ਹਾਂ ਅੱਜ ਸ਼ਾਮ ਨੂੰ, ਫੈਸਲਾ ਕਰਕੇ ਇਸ ਗੇਟ ਨੂੰ ਪੱਕ ਸਥਾਈ ਤੌਰ 'ਤੇ ਇਸ ਨੂੰ ਅਸੀਂ ਬੰਦ ਕਰਨ ਦਾ ਵਿਚਾਰ ਕਰਾਂਗੇ, ਅਤੇ ਜਦੋਂ ਤੱਕ ਲੋਕ ਹਟਦੇ ਨਹੀਂ ਹੈ ਅਤੇ ਉਦੋਂ ਤੱਕ ਇਹ ਗੇਟ ਨਹੀਂ ਖੋਲ੍ਹਿਆ ਜਾਏਗਾ।
ਪਰਮਾਨੈਂਟ ਪਰਮਾਨੈਂਟ ਪਰਮਾਨੈਂਟ
ਅਤੇ ਇਹਦੇ ਬਾਰੇ ਸਾਡੀ ਇਹ ਸੋਚ ਹੈ ਹੁਣ ਤੱਕ। ਬਾਕੀ ਇਸ ਦੇ ਉੱਤੇ ਜਦੋਂ ਪ੍ਰੌੜਤਾ ਹੋ ਗਈ, ਸਾਰਿਆਂ ਦੀ ਏਕਾ ਹੋਇਆ, ਗੱਲਬਾਤ ਹੋ ਗਈ, ਸਾਡੇ ਸਾਥੀ ਵੀ ਇਹੀ ਚਾਹੁੰਦੇ ਆ ਕਿ ਇਸ ਗੇਟ ਨੂੰ ਪੱਕਾ ਬੰਦ ਕਰ ਦਿੱਤਾ ਜਾਵੇ। ਜਦੋਂ ਲੋਕ ਇਸ ਤਰ੍ਹਾਂ ਕੂੜਾ ਸਿੱਟਣਾ ਬੰਦ ਕਰਨਗੇ ਤਾਂ ਇਸ ਨੂੰ ਇੱਕ ਪੈਦਲ ਦਾ ਰਸਤਾ ਦਿੱਤਾ ਜਾਵੇ।
ਸਹੀ ਜੋ ਫੜਿਆ ਕੀ ਪਤਾ ਮੈਂ ਪਾਣੀ ਪੀ ਰਿਹਾ ਮੈਂ ਪਾਣੀ ਪੀਣਾ ਪਿੰਕੀ ਇਹ ਅੰਦਰ ਅੰਦਰ ਕਿਹਦੇ ਕਿਹਦੇ ਕੋਲ ਕਿਹਦੇ ਕੋਲ
ਅਤੇ ਲੇਕਿਨ ਅਸੀਂ ਨਹੀਂ ਚਾਹੁੰਦੇ ਕਿ ਕੋਈ ਪਰੇਸ਼ਾਨੀ ਹੋਵੇ ਅਤੇ ਕਿਸੇ ਨੂੰ ਵੀ ਨਿਵਾਸੀ ਨੂੰ।
ਡੱਬਾ ਚੱਕਦਾ
ਜਦੋਂ ਇਹ ਰਸਤਾ ਬਣਿਆ ਹੋਇਆ, ਇਸ ਰਸਤੇ ਨੂੰ ਖੁੱਲ੍ਹਾ ਰਹਿਣਾ ਚਾਹੀਦਾ।
ਕੁੱਟਿਆ ਉਹਨੂੰ।
ਹੈਂ।
ਲੇਕਿਨ ਇਹ ਹੁਣ ਬਰਦਾਸ਼ਤ ਤੋਂ ਬਾਹਰ ਹੋ ਗਿਆ ਕਿ ਅੱਜ ਆਖਰੀ ਵਾਰ ਉਹਨਾਂ ਨੇ ਵਾਰਨਿੰਗ ਦੇ ਕੇ ਪੁੱਡਾ ਨੇ ਜੇ ਸੀ ਬੀ ਭੇਜੀ ਹੈ ਤੇ ਹੁਣ ਇਸ ਤੋਂ ਬਾਅਦ ਇਹ ਬਿਲਕੁਲ ਵੀ ਉਹ ਨਹੀਂ ਭੇਜਣਗੇ।
ਮੈਂ ਦੋ ਬੰਦੇ ਪਹਿਲਾਂ ਮੈਨੂੰ ਆਵਾਜ਼ ਆਉਂਦੀ ਰਹੀ, ਕਿਨਾਰੇ ਹੋ ਕੇ
ਤੇ ਇਹ ਜਿਹੜੇ ਆਹ ਚੀਜ਼ਾਂ ਜਿਹੜੀਆਂ ਤੋੜਨ ਵਾਲੇ ਆ, ਇਹਨਾਂ ਦੀ ਵੀ ਨਿਖੇਧੀ ਕਰਦੇ ਆ ਕਿ ਇਹ ਤੋੜ ਕੇ ਇੱਥੇ ਜਿਹੜਾ ਪਾਣੀ ਨਿਕਲਣ ਦਾ ਰਸਤਾ ਹੈ, ਇਸ ਨੂੰ ਵੀ ਬੰਦ ਕੀਤਾ। ਉਹ ਸਾਹਮਣੇ ਗੱਡੀਆਂ ਵਾਲੇ ਹੈਗੇ ਆ, ਉਹ ਵੀ ਉਹਨੂੰ ਉਹ ਦੇਖੋ, ਉਹ ਵੀ ਪੁੱਡਾ ਨੇ ਬਣਾਇਆ ਸੀਗਾ, ਉਹ ਉਸ ਨੂੰ ਵੀ ਇਹਨਾਂ ਨੇ ਤੋੜ ਦਿੱਤਾ ਹੈ। ਇਹ ਦੇਖੋ, ਇੱਥੇ ਪਾਣੀ ਕਿੱਥੋਂ ਨਿਕਲੇਗਾ? ਤੇ ਜਿਸ ਵੇਲੇ ਇਹ ਮਤਲਬ ਇਸ ਤਰ੍ਹਾਂ ਦਾ ਹਾਲਾਤ ਹੋਣਗੇ, ਦੇਖੋ ਇਸ ਤਰ੍ਹਾਂ ਆਪਣੇ ਘਰੋਂ ਚੁੱਕੋ ਤੇ ਸਾਹਮਣੇ ਸਿੱਟ ਦਿਓ ਕੂੜਾ, ਇਹ ਇਹ ਕੋਈ ਸ਼ਰਾਫਤ ਨਹੀਂ ਹੈ, ਇਹ ਚੰਗੀ ਗੱਲ ਨਹੀਂ ਹੈ। ਇਹ ਤਾਂ ਮੈਂ ਪਹਿਲਾਂ ਵੀ ਹੋਰ ਵੀਡੀਓ ਵੀ ਪਾਊਂਗਾ ਜਿਹਦੇ ਵਿੱਚ ਲਾਹਨਤ ਮਲਾਨਤ ਵਾਲੀ ਗੱਲ ਵੀ ਹੋਏਗੀ ਕਿ ਇਹ ਕੂੜਾ ਇੱਥੇ ਲਿਫਾਫਾ ਜਾਂਦੇ ਜਾਂਦੇ ਸਿੱਟ ਕੇ ਜਾਣ ਵਾਲਾ ਕੌਣ ਹੈ। ਇਹ ਕੈਮਰੇ ਜਿਹੜੇ ਹੈ, ਇਸ ਨੂੰ ਅਸੀਂ ਦੁਬਾਰਾ ਤੋਂ ਸੈੱਟ ਕਰ ਰਹੇ ਹਾਂ। ਆਹ ਉੱਪਰ ਲੱਗਿਆ ਹੋਇਆ ਕੈਮਰਾ, ਇਸ ਨੂੰ ਦੁਬਾਰਾ ਤੋਂ ਸੈੱਟ ਕਰਕੇ ਦੋ ਇੱਕ ਕੈਮਰਾ ਹੋਰ ਵੀ ਉੱਥੇ ਲਾਵਾਂਗੇ। ਜਿਹੜਾ ਵੀ ਬੰਦਾ ਇਸ ਤੋਂ ਬਾਅਦ ਕੂੜਾ ਸਿੱਟਦਾ ਹੋਇਆ ਸਾਨੂੰ ਮਿਲ ਗਿਆ, ਉਹਦੇ ਵਿੱਚ ਅਸੀਂ ਉਹਨਾਂ ਦੇ ਘਰ ਦੇ ਅੱਗੇ ਉਹੀ ਕੂੜਾ ਚੁੱਕ ਕੇ, ਉੱਥੋਂ ਜ਼ਿਆਦਾ ਕੂੜਾ ਚੁੱਕ ਕੇ ਆਲੇ ਦੁਆਲੇ ਦੇ ਉਹਨਾਂ ਦੇ ਘਰਾਂ ਦੇ ਵਿੱਚ ਸਿੱਟਾਂਗੇ ਸਿੱਟਾਂਗੇ।
ਲੋਹੇ ਦਾ ਪਾਈਪ ਆ ਗਿਆ, ਤਿੰਨ ਪਾਈਪ ਇੱਕ ਫਿਰ ਜਦੋਂ ਮੈਂ ਛੱਡਿਆ, ਮੈਂ ਕਹਿੰਦਾ ਉਹ ਇੰਜ ਦੌੜਿਆ ਜੀ ਕਰਕੇ ਰੇਸ ਲਗਾ ਰਿਹਾ।
ਇਹ ਪੱਕੀ ਗੱਲ ਹੈ, ਤੁਹਾਡੇ ਨਾਲ ਅਸੀਂ ਵਾਅਦਾ ਕਰਦੇ ਹਾਂ। ਸੋ ਬਹੁਤ ਬਹੁਤ ਮਿਹਰਬਾਨੀ, ਸਾਡਾ ਸਾਥ ਦਿਓ।